ਫਾਹੇ ਲਾਓ, ਫਾਹੇ ਲਾਓ। We want justice. We want justice. We want justice. ਬਲਾਤਕਾਰੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਬੱਚੇ ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਜਿਹੜਾ ਅੱਠ ਅਗਸਤ ਨੂੰ ਕੱਲਕੱਤਾ ਦੇ ਵਿੱਚ ਇੱਕ ਆਰਜੀ ਕਰ ਕਾਲਜ ਦੇ ਵਿੱਚ ਮਹਿਲਾ ਨਾਲ, ਜਿਹੜੀ ਟ੍ਰੇਨਿੰਗ ਡਾਕਟਰ ਸੀਗੀ, ਉਹਦੇ ਨਾਲ ਰੇਪ ਹੋਇਆ, ਜਿਹੜਾ ਗੈਂਗ ਰੇਪ ਤੋਂ ਉਹਦਾ ਕਤਲ ਕੀਤਾ ਗਿਆ ਸੀ, ਉਹਦੇ ਵਿਰੋਧ ਦੇ ਵਿੱਚ ਉਸ ਮਹਿਲਾ ਨੂੰ ਇਨਸਾਫ ਦਿਵਾਉਣ ਦੇ ਲਈ ਤੇ ਬਲਾਤਕਾਰੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅਸੀਂ ਅੱਜ ਸਰਕਾਰੀ ਕਾਲਜ ਮੁਕਤਸਰ ਦੇ ਵਿੱਚ ਪ੍ਰੋਟੈਸਟ ਕੀਤਾ ਹੈ।
ਇਹ ਜਿਵੇਂ ਸਰਕਾਰੀ ਕਾਲਜ ਇਕੱਲਾ ਮੁਕਤਸਰ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾ ਰਿਹਾ?
ਹਾਂਜੀ, ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੀ ਕਾਲ ਆ ਵੀ ਜਿੱਥੇ ਜਿੱਥੇ ਵੀ ਇਹ ਪ੍ਰੋਟੈਸਟ ਹੋ ਸਕਦੇ ਆ ਉੱਥੇ ਹੋਣ, ਔਰ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਹੈਗੇ ਆ ਉਹ ਹੋ ਰਹੇ ਆ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ।
ਕੀ ਲੱਗਦਾ ਹੈ ਕਿਤੇ ਜਿਹੜੀਆਂ ਔਰਤਾਂ ਜਾਂ ਜਿਹੜੀਆਂ ਬੱਚੇ ਉਹ ਸੁਰੱਖਿਅਤ ਹੈ ਆ?
ਦੇਖੋ, ਸੁਰੱਖਿਅਤ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਆਹ ਤਾਂ ਕੇਸ ਉਹ ਨੇ ਜਿਹੜੇ ਸਾਹਮਣੇ ਆਉਂਦੇ ਨੇ। ਨਿਰਭਇਆ ਕਾਂਡ ਹੋ ਗਿਆ ਦੋ ਹਜ਼ਾਰ ਬਾਰਾਂ ਵਾਲਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਆਸਿਫਾ ਨਾਮ ਦਾ ਕੇਸ ਹੋ ਗਿਆ, ਆਹ ਨਾਭਾ ਦੇ ਵਿੱਚ ਪੰਜਾਬ ਦੇ ਵਿੱਚ ਬੀਏ ਫਸਟ ਈਅਰ ਦੀ ਵਿਦਿਆਰਥਣ ਦੇ ਨਾਲ ਕਾ ਸਰਕਾਰੀ ਕਾਲਜ ਦੇ ਵਿੱਚ ਰੇਪ ਹੋਇਆ। ਹੋਰ ਕਿੰਨੇ ਨੇ ਇਹੋ ਜਿਹੇ ਕੇਸ ਜਿਹੜੇ ਸਿਰਫ ਸਾਹਮਣੇ ਆਉਂਦੇ ਨੇ, ਪਰ ਜਿਹੜੇ ਕੇਸ ਹਾਲੇ ਤੱਕ ਰਜਿਸਟਰਡ ਹੀ ਨਹੀਂ ਹੁੰਦੇ, ਜਿਨ੍ਹਾਂ ਦੀ ਇੰਟਰਨੈਟ ਤੱਕ ਪਹੁੰਚ ਹੀ ਨਹੀਂ ਹੈਗੀ ਗੀ, ਉਹ ਬਹੁਤ ਸਾਰੇ ਕੇਸ ਹੋਣਗੇ। ਤਾਂ ਸਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ ਔਰਤਾਂ ਸੁਰੱਖਿਅਤ ਨੇ, ਜਿੱਥੇ ਔਰਤਾਂ ਨੂੰ ਇੱਕ ਵਸਤੂ ਸਮਝਿਆ ਜਾਂਦਾ ਹੋਵੇ, ਜਿੱਥੇ ਔਰਤਾਂ ਸਿਰਫ ਨਾਅਰਿਆਂ ਤੱਕ ਸੀਮਤ ਰਹਿ ਗਈਆਂ ਹੋਣ, ਜਿੱਥੇ ਔਰਤਾਂ ਦੀ ਸੁਰੱਖਿਆ ਸਿਰਫ ਨਾਅਰਿਆਂ 'ਚ ਝਲਕਦੀ ਹੋਵੇ।
ਜਿਵੇਂ
ਕਿਸ ਤਰ੍ਹਾਂ ਦੀ ਮੰਗ ਕਰਦੇ ਜੀ, ਕਿਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ?
ਅਸੀਂ ਚਾਹੁੰਦੇ ਕਿ ਸਮਾਜ ਦੇ ਵਿੱਚ ਔਰਤਾਂ ਨੂੰ ਐਜ਼ ਅ ਹਿਊਮਨ ਬੀਇੰਗ ਦੇ ਜਿਹੜਾ ਡੀਲ ਕਰਨਾ ਚਾਹੀਦਾ, ਕਿ ਔਰਤਾਂ ਵੀ ਜਿਹੜੀਆਂ ਹੈਗੀਆਂ ਇੱਕ ਦੇਸ਼ ਦੀਆਂ ਵਾਸੀ ਨੇ, ਦੁਨੀਆ ਦੇ ਵਿੱਚ ਇਹ ਵੀ ਮਨੁੱਖ ਨੇ, ਇਹਨਾਂ ਦੀ ਵੀ ਬਰਾਬਰ ਦੀ ਦੁਨੀਆ ਇੱਥੇ।
ਜਿਵੇਂ ਸਰਕਾਰ ਦਾਅਵੇ ਕਰਦੀ ਕਿ ਔਰਤਾਂ ਪ੍ਰਤੀ ਬੜੇ ਸਖਤ ਤੋਂ ਸਖਤ ਕਾਨੂੰਨ ਬਣਾਏ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੇਕਰ ਦੇਖੋ ਜੀ, ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਨਿਰਭੈ ਕਾਂਡ ਹੋਇਆ ਸੀਗਾ, ਉਦੋਂ ਵਰਮਾ ਕਮਿਸ਼ਨ ਬਣਿਆ ਸੀਗਾ ਕਿ ਜਿੱਥੇ ਵੀ ਕੰਮਕਾਜ ਵਾਲੀਆਂ ਸੰਸਥਾਵਾਂ ਨੇ ਉੱਥੇ ਇੱਕ ਵੂਮਨ ਸੈੱਲ ਜ਼ਰੂਰ ਹੋਣਾ ਚਾਹੀਦਾ ਗਾ ਜਿਹੜਾ ਇਹਨਾਂ ਘਟਨਾਵਾਂ ਦੇ ਖਿਲਾਫ ਕਾਰਵਾਈ ਕਰੇ। ਪਰ ਸਾਡਾ ਇਹ ਸਿਸਟਮ ਦੇਖੋ, ਇੱਕ ਤਾਂ ਕਾਨੂੰਨ ਦੇ ਜਦੋਂ ਸਾਡੇ ਸੰਵਿਧਾਨ ਦੇ ਵਿੱਚ ਹੈਗਾ ਕਿ ਔਰਤਾਂ ਬਰਾਬਰ ਨੇ, ਉੱਥੋਂ ਦੇ ਜਿਹੜੇ ਰੂਲਸ ਨੇ ਉਹ ਭੰਗ ਕੀਤੇ, ਭੰਗ ਕਰਕੇ ਔਰਤਾਂ ਦੀ ਇੰਨੀ ਬੇਪਤੀ ਹੋ ਰਹੀ ਆ ਦੇਸ਼ ਦੇ ਵਿੱਚ। ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਟਵੀਟ ਤੱਕ ਨਹੀਂ ਕਰਦਾ ਹੈਗਾ। ਉਹਦੀ ਟਵੀਟ ਇਹ ਆਉਂਦੀ ਆ ਕਿ ਜਦੋਂ ਇਹਨਾਂ ਨੂੰ ਫਾਂਸੀ ਹੋਊਗੀ ਜਾਂ ਕੋਈ ਸਜ਼ਾ ਹੋਊਗੀ, ਉਹ ਅਖਬਾਰਾਂ ਦੇ ਵਿੱਚ ਆਉਣੀ ਚਾਹੀਦੀ ਤਾਂ ਜੋ ਦੇਸ਼ ਦੇ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ। ਸਿਵਾਏ ਕਿ ਇਹ ਕਹਿਣ ਦੇ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ, ਸਾਨੂੰ ਸੁਰੱਖਿਆ ਮੁਹੱਈਆ ਕਰਾਉਣੀ ਚਾਹੀਦੀ ਆ। ਬਹੁਤ ਬੇਸ਼ਰਮੀ ਨਾਲ ਟਵੀਟ ਕਰਦਾ ਗਾ ਕਿ ਇਹੋ ਜਿਹੀਆਂ ਘਟਨਾਵਾਂ ਅਖਬਾਰਾਂ ਦੇ ਵਿੱਚ ਵੱਧ ਛਪਣੀਆਂ ਚਾਹੀਦੀਆਂ।
ਜਿਵੇਂ ਦਿਨ ਭਰ ਦੇ ਔਰਤਾਂ ਤੇ ਅਤਿਆਚਾਰ ਹੋ ਰਹੇ ਆ, ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋ ਸਕਦਾ ਵਾ?
ਅਸੀਂ ਜੀ ਆਉਣ ਵਾਲੇ ਦਿਨਾਂ ਵਿੱਚ ਸਾਡੀ ਜੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਲੜਾਈ ਜਿਹੜੀ ਔਰਤਾਂ ਦੀ ਬਹੁਤ ਲੰਮੀ ਆ, ਸਾਡੇ ਸਮਾਜ ਦੇ ਵਿੱਚ ਔਰਤਾਂ ਨੂੰ ਆਪਦੀ ਲੜਾਈ ਖੁਦ ਲੜਨੀ ਪੈਣੀ ਆ। ਸਾਨੂੰ ਇਸ ਪ੍ਰਬੰਧ ਤੋਂ, ਸਾਨੂੰ ਇਸ ਸਰਕਾਰ ਤੋਂ, ਨਿਆਂ ਪ੍ਰਣਾਲੀ ਤੋਂ ਕੋਈ ਉਮੀਦ ਨਹੀਂ ਹੈਗੀ। ਅਸੀਂ ਲੰਮੇ ਸਮੇਂ ਤੋਂ ਇਹਨਾਂ ਘਟਨਾਵਾਂ ਦਾ ਸਾਰੀਆਂ ਔਰਤਾਂ ਸਾਹਮਣਾ ਕਰਦੀਆਂ ਆ ਰਹੀਆਂ। ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਸਾਰਾ ਕੁਝ ਫੇਸ ਕਰਦੇ ਹਾਂ ਔਰ ਇਸ ਕਰਕੇ ਸਾਨੂੰ ਤਾਂ ਰੋਜ਼ ਇਹ ਲੜਾਈ ਲੜਨੀ ਪੈਂਦੀ ਆ।
ਜੀ,
ਔਰ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਜੇਕਰ ਕੋਈ ਕਾਲ ਆਉਂਦੀ ਆ, ਅਸੀਂ ਇਹ ਜਿਹੜੀ ਕਾਲ ਜਿਹੜੀ ਲਾਗੂ ਕਰਾਂਗੇ।
ਜਿਵੇਂ ਕੁਝ ਔਰਤਾਂ ਮੰਨ ਲਓ ਆਪਦੇ ਹੱਕਾਂ ਪ੍ਰਤੀ ਨਹੀਂ ਆਵਾਜ਼ ਉਠਾਉਂਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਔਰਤਾਂ ਨੂੰ ਆਪਦੀ ਸ਼ਕਤੀ ਨੂੰ ਪਛਾਣਨਾ ਚਾਹੀਦਾ। ਔਰਤਾਂ ਨੂੰ ਕਹਿਣ ਦੇ ਵਿੱਚ ਕਮਜ਼ੋਰ ਸਮਝਿਆ ਜਾਂਦਾ ਗਾ, ਪਰ ਜਿਹੜੀ ਔਰਤ ਇੱਕ ਦੂਜੀ ਜ਼ਿੰਦਗੀ ਨੂੰ ਜਨਮ ਦੇ ਸਕਦੀ ਹੈਗੀ, ਇੱਕ ਜੀਵਨ ਦੇ ਸਕਦੀ ਹੈ ਦੂਸਰਿਆਂ ਨੂੰ ਨਵਾਂ, ਉਹ ਔਰਤ ਆਪਦੀ ਪ੍ਰੋਟੈਕਸ਼ਨ ਦੇ ਲਈ, ਆਪਦੀ ਸੁਰੱਖਿਆ ਦੇ ਲਈ ਵੀ ਉਹ ਬੋਲ ਸਕਦੀ, ਉਹ 'ਚ ਇੰਨੀ ਪਾਵਰ ਹੈਗੀ ਆ।
ਓਕੇ, ਜਿਹੜੇ ਇੱਕ ਰੋਸ ਰੈਲੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਵੂਮਨਸ ਨੂੰ ਰਿਸਪੈਕਟ ਦਿੱਤੀ ਜਾਵੇ ਅਤੇ ਮੁੰਡਿਆਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਕੁੜੀਆਂ ਘਰੋਂ ਬਾਹਰ ਕਿਉਂ ਨਹੀਂ ਨਿਕਲ ਰਹੀਆਂ। ਇਹ ਡਰ ਹੈ, ਸਾਰਿਆਂ ਦੇ ਮਨਾਂ 'ਚ ਇਹ ਡਰ ਹੈ। ਕਿਉਂ? ਇਕੱਲੀ ਇਹ ਇੱਕ ਵਰਕ ਵੂਮਨ ਦੀ ਗੱਲ ਨਹੀਂ, ਹਰੇਕ ਵੂਮਨ ਦੀ ਗੱਲ ਹੈ ਕਿ ਜੇ ਕੁੜੀ ਘਰੇ ਨਹੀਂ ਸੇਫ ਹੈਗੀ ਅਤੇ ਵਰਕ ਪਲੇਸ ਨਹੀਂ, ਹੋਰ ਕਿੱਥੇ ਕੁੜੀਆਂ ਸੇਫ ਹੋਣਗੀਆਂ? ਅਤੇ ਉਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ। ਆਹ ਜਿਵੇਂ ਆਪਣੇ ਮਾਂ ਭੈਣ ਨੂੰ ਸਮਝਦੇ ਆ, ਉਹਨਾਂ ਨੂੰ ਅਕੋਰਡਿੰਗ ਸਮਝਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਕਿ ਹਾਂ, ਕੁੜੀਆਂ ਨੇ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਅਤੇ ਕੁੜੀਆਂ ਨੂੰ ਵੀ ਆਪਦੀ ਸ਼ਕਤੀ ਨੂੰ ਪੂਰਾ ਸਮਝਣਾ ਚਾਹੀਦਾ। ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਤਾਂ ਅੱਗੇ ਆਵਾਜ਼ ਚੱਕਣੀ ਚਾਹੀਦੀ ਹੈ ਇਸ ਚੀਜ਼ ਲਈ।
ਹਾਂਜੀ ਬੇਟਾ, ਅੱਜ ਤੁਸੀਂ ਜਿਹੜਾ ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਜਿਹੜਾ ਪਿਛਲੇ ਦਿਨੇ ਮਹਿਲਾ ਡਾਕਟਰ ਕੇਸ ਹੋਇਆ ਹੈਗਾ, ਹਰੇਕ ਪੰਜਾਬ ਦੇ ਵਿੱਚ, ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸੇ ਦੇ ਤਹਿਤ ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸਰਕਾਰੀ ਕਾਲਜ ਮੁਕਤਸਰ ਦੇ ਵਿੱਚ ਵੀ ਜਿਹੜਾ ਕਿ ਇਹ ਪ੍ਰਦਰਸ਼ਨ ਕੀਤਾ ਗਿਆ ਹੈਗਾ। ਔਰ ਇਹਦੇ ਤੇ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਆ, ਇਸ ਦੀ ਵੀ ਜਿਹੜੀ ਕੀ ਆ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਆ। ਜਿਹੜੇ ਇਹਦੇ ਇਹਦੇ ਵਿੱਚ ਕੁਝ ਵੈਬਸਾਈਟਸ ਹੈਗੀਆਂ ਹੈਗੀਆਂ ਕ੍ਰੋਮ ਤੇ ਜਿਹੜੀਆਂ ਖੁੱਲਦੀਆਂ ਹੈਗੀਆਂ, ਪੋਰਨ ਵੀਡੀਓਜ਼ ਵਾਲੀਆਂ ਹੈਗੀਆਂ, ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਬੈਨ ਕਰਨੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਮੋਬਾਈਲ ਹੈਗਾ ਹਨਾ, ਇਹ ਹਰੇਕ ਦੇ ਜਿਹੜੇ ਕੀ ਆ ਨਿੱਜੀ ਚੀਜ਼ ਹੈਗੀ ਆ, ਪਰ ਜਿਹੜਾ ਮੋਬਾਈਲ ਆ ਆਪਣੇ ਦਿਮਾਗ ਨੂੰ ਇਸ ਤਰੀਕੇ ਨਾਲ ਕੰਟਰੋਲ ਕਰਦਾ ਹੈਗਾ ਕਿ ਜਿਹੜੀ ਚੀਜ਼ ਆਪਾਂ ਨਹੀਂ ਵੀ ਦੇਖਣਾ ਚਾਹੁੰਦੇ, ਉਹ ਵੀ ਉਸ ਤਰੀਕੇ ਦੀ ਜਿਹੜੀ ਕੀ ਆ ਆਪਣੇ ਨੋਟੀਫਿਕੇਸ਼ਨ ਆਉਂਦੇ ਰਹਿੰਦੇ ਹੈਗੇ ਆ, ਗੰਦਮੰਦ ਚੀਜ਼ਾਂ ਦਿਖਾਈਆਂ ਜਾਂਦੀਆਂ ਹੈਗੀਆਂ, ਜਿਸ ਨਾਲ ਜਿਹੜਾ ਕੀ ਆ ਬੱਚਾ ਗਲਤ ਰਾਹ ਪੈ ਜਾਂਦਾ ਹੈਗਾ, ਰੋਕਿਆ ਨਹੀਂ ਜਾ ਸਕਦਾ। ਇਸ ਲਈ ਜਿਹੜਾ ਕੀ ਆ ਸਰਕਾਰ ਤੋਂ ਇਹ ਮੰਗ ਕਰਦੇ ਹੈਗੇ, ਜਿਹੜੀਆਂ ਵੀ ਇਹ ਵੈਬਸਾਈਟਸ ਚੱਲਦੀਆਂ ਹੈਗੀਆਂ, ਜਿਹੜੇ ਵੀ ਧੰਦਾ ਬਣਾ ਕੇ ਲੋਕ ਕੰਮ ਕਰ ਰਹੇ ਹੈਗੇ, ਪੈਸਾ ਕਮਾਉਣ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈਗਾ, ਇਹਨਾਂ ਨੂੰ ਜਿਹੜਾ ਕੀ ਬੈਨ ਕਰਨਾ ਚਾਹੀਦਾ ਹੈਗਾ। ਸਰਕਾਰ ਸਰਕਾਰ ਨੂੰ ਇਹ ਵੱਡੇ ਤੌਰ ਤੇ ਪਹਿਲੇ ਆਧਾਰ ਤੇ ਜਿਹੜਾ ਕੀ ਹੈ ਅਪੀਲ ਕਰਦੇ ਹੈਗੇ ਅੱਜ ਅਸੀਂ।
ਜਿਵੇਂ ਅਗਲਾ ਪ੍ਰੋਟੈਸਟ ਤੁਹਾਡਾ ਕੀ ਹੈ?
ਅਗਲਾ ਇਹੀ ਹੈਗਾ, ਕੱਲ ਅਸੀਂ ਸ਼ਾਮ ਨੂੰ ਗੋਬਿੰਦ ਪਾਰਕ ਦੇ ਵਿੱਚੋਂ ਸਟਾਰਟ ਕਰਕੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕੀ ਆ ਮੁਜ਼ਾਹਰਾ ਕਰਾਂਗੇ, ਕੈਂਡਲ ਮਾਰਚ ਕਰਨ ਜਾ ਰਹੇ ਹੈਗੇ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਸ਼ਹਿਰ ਨਿਵਾਸੀਆਂ ਵੱਲੋਂ।
ਕੀ ਅਪੀਲ ਕਰਨਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਅਸੀਂ ਮੁਕਤਸਰ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਵੀ ਲੋਕ ਹੈਗੇ ਆ, ਜਿਹੜੇ ਜੁਝਾਰੂ ਲੋਕ ਹੈਗੇ ਆ, ਸ- ਸਮਾਜ ਲਈ, ਦੇਸ਼ ਲਈ ਕੁਝ ਸੋਚਦੇ ਹੈਗੇ ਆ, ਜਿਨ੍ਹਾਂ ਨੂੰ ਇਹ ਲੱਗਦਾ ਹੈਗਾ ਕਿ ਹਰੇਕ ਕੁੜੀ ਸਾਡੇ ਘਰ ਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਹੈਗੀਆਂ, ਇਹਨਾਂ ਦੇ ਲਈ ਸਾਨੂੰ ਬੋਲਣਾ ਚਾਹੀਦਾ ਹੈਗਾ, ਅ, ਤਾਂ ਉਹ ਵੱਧ ਗਿਣਤੀ ਦੇ ਵਿੱਚ ਕੱਲ ਸ਼ਾਮ ਨੂੰ ਸਾਢੇ ਪੰਜ ਵਜੇ ਗੋਬਿੰਦ ਪਾਰਕ ਦੇ ਵਿੱਚ ਜ਼ਰੂਰ ਆਉਣ। ਮੋਮਬੱਤੀ ਮਾਰਚ ਕਰਾਂਗੇ ਸ਼ਹਿਰ ਦੇ ਵਿੱਚ ਤੇ ਵੱਧ ਗਿਣਤੀ ਦੇ ਵਿੱਚ ਅ, ਆਪਦਾ ਸਮਾਂ ਕੱਢਣ ਤੇ ਸਾਰੇ ਜਣੇ ਸਾਢੇ ਪੰਜ ਵਜੇ ਗੋਬਿੰਦ ਪਾਰਕ ਦੇ ਵਿੱਚ।